ਸ਼ਰਾਬ ਦੇ ਨਸ਼ੇ ਦੇ ਵਿੱਚ ਟੁੰਨ ਹੋ ਕੇ ਦੋ ਸ਼ਰਾਬੀਆਂ ਨੇ ਲਾਇਆ ਅਜਿਹਾ ਦਿਮਾਗ ਕਿ ਸੈਂਕੜੇ ਹਜ਼ਾਰਾਂ ਲੋਕਾਂ ਦੀ ਜਾਨ ਫੇਮਸ ਹੋਣ ਦੇ ਲਈ ਖਤਰੇ ਦੇ ਵਿੱਚ ਪਾ ਦਿੱਤੀ। ਅਗਰ ਇਹਨਾਂ ਸ਼ਰਾਬੀਆਂ ਨੂੰ ਪ੍ਰਸ਼ਾਸਨ ਨਾ ਫੜਦਾ ਤਾਂ ਹੋ ਜਾਣਾ ਸੀ ਵੱਡਾ ਹਾਦਸਾ, ਲੋਕਾਂ ਦੀਆਂ ਵਿਛ ਜਾਣੀਆਂ ਸੀ ਲਾਸ਼ਾਂ। ਸ਼ਰਾਬੀਆਂ ਦਾ ਖੁਰਾਫਾਤੀ ਦਿਮਾਗ ਸੋਸ਼ਲ ਮੀਡੀਆ ਤੇ ਹੋ ਗਿਆ ਵਾਇਰਲ। ਲੋਕਾਂ ਨੇ ਕਰ ਦਿੱਤੀਆਂ ਟਿੱਪਣੀਆਂ ਕਿ ਫੇਮਸ ਹੋਣ ਦੇ ਲਈ ਨਸ਼ੇੜੀ ਕੀ ਕਰ ਰਹੇ ਨੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST, ਮੈਂ ਤੁਹਾਡੇ ਨਾਲ ਗੁਰਦੀਪ ਕੌਰ। ਦੋ ਸ਼ਰਾਬੀਆਂ ਨੇ ਕੁਝ ਅਜਿਹਾ ਕੀਤਾ ਜਿਸ ਦੇ ਨਾਲ ਸ਼ਾਇਦ ਸਾਡੇ ਦੇਸ਼ ਦੇ ਵਿੱਚ ਕੁਝ ਵੱਡਾ ਹੋ ਸਕਦਾ ਸੀ, ਸ਼ਾਇਦ ਲੋਕਾਂ ਦੀ ਜ਼ਿੰਦਗੀ ਖਤਰੇ ਦੇ ਵਿੱਚ ਇਸ ਕਦਰ ਪੈਂਦੀ ਕਿ ਰੇਲਵੇ ਦੀ ਪਟੜੀ ਤੇ ਲਾਸ਼ਾਂ ਵਿਛ ਜਾਂਦੀਆਂ। ਸ਼ਰਾਬ ਦੇ ਨਸ਼ੇ ਦੇ ਵਿੱਚ ਟੁੰਨ ਹੋ ਕੇ ਦੋ ਸ਼ਰਾਬੀ ਜਿਹੜੇ ਨੇ ਰੇਲ ਦੀ ਪਟੜੀ ਤੇ ਨਿਕਲਦੇ ਨੇ ਤੇ ਉਸ ਤੋਂ ਬਾਅਦ ਕੋਲੇ ਦਰਖਤ ਹੁੰਦੇ ਨੇ, ਉਹਨਾਂ ਦੀਆਂ ਲੱਕੜੀਆਂ ਕੱਟ ਕੇ ਰੇਲ ਦੀ ਪਟੜੀ ਤੇ ਵੱਡੇ ਲੱਕੜੀ ਦੇ ਫੱਟੇ ਵਿਛਾ ਦਿੰਦੇ ਨੇ ਤਾਂ ਜੋ ਜਿਹੜੀ ਇਸ ਪਟੜੀ ਤੇ ਟ੍ਰੇਨ ਆਵੇ ਉਹ ਪਲਟ ਜਾਵੇ ਤੇ ਇਹ ਦੋ ਸ਼ਰਾਬੀ ਵਾਇਰਲ ਹੋ ਜਾਣ, ਫੇਮਸ ਹੋ ਜਾਣ, ਇਹਨਾਂ ਦੇ ਕੀਤੇ ਦੀਆਂ ਗੱਲਾਂ ਲੋਕ ਕਰਨ। ਸੋ ਅਜਿਹਾ ਦਿਮਾਗ ਜਿਹੜਾ ਸ਼ਰਾਬ ਦੇ ਨਸ਼ੇ ਦੇ ਵਿੱਚ ਲਗਾਇਆ ਤੇ ਜਿਸ ਤੋਂ ਬਾਅਦ ਟ੍ਰੇਨ ਜਿਹੜੀ ਹੈ ਕਾਸਗੰਜ ਤੋਂ ਫਰੂਖਾਬਾਦ ਰਾਤ ਦੇ 11 ਵਜੇ ਉਸ ਰੇਲ ਦੀ ਪਟੜੀ ਤੇ ਪਹੁੰਚਣੀ ਸੀ ਤੇ ਜਿਸ ਤੋਂ ਬਾਅਦ ਕੀ ਹੁੰਦਾ ਹੈ ਕਿ ਕੋਈ ਨਾ ਕੋਈ ਜਿਹੜਾ ਉਹਨਾਂ ਸ਼ਰਾਬੀਆਂ ਨੂੰ ਅਜਿਹੀ ਕਰਤੂਤ ਕਰਦੇ ਜਦੋਂ ਦੇਖਦਾ ਹੈ ਤਾਂ ਟ੍ਰੇਨ ਜਿਹੜੀ ਆਉਂਦੀ ਹੁੰਦੀ ਹੈ ਉਹਨਾਂ ਨੂੰ ਇਤਲਾਹ ਦਿੱਤੀ ਜਾਂਦੀ ਹੈ ਰੁਕਣ ਦੀ, ਤਾਂ ਟ੍ਰੇਨ ਦੇ ਪਾਇਲਟ ਦੇ ਦੁਆਰਾ ਟ੍ਰੇਨ ਹੌਲੀ-ਹੌਲੀ ਕਰਕੇ ਰੋਕ ਲਈ ਜਾਂਦੀ ਹੈ, ਪਰ ਕੁਝ ਲੱਕੜੀ ਦੇ ਫੱਟੇ ਇੰਜਣ ਦੇ ਵਿੱਚ ਫਸ ਹੀ ਜਾਂਦੇ ਨੇ। ਤਾਂ ਜਿਸ ਤੋਂ ਬਾਅਦ ਇਹ ਪੂਰਾ ਮਾਮਲਾ ਸਾਹਮਣੇ ਆਇਆ, ਇਹਨਾਂ ਦੋ ਸ਼ਰਾਬੀਆਂ ਨੂੰ ਜਿਹੜਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਜਿਸ ਤੋਂ ਬਾਅਦ ਇਹਨਾਂ ਨੇ ਆਪਣਾ ਗੁਨਾਹ ਸਵੀਕਾਰ ਕੀਤਾ ਕਿ ਅਸੀਂ ਫੇਮਸ ਹੋਣਾ ਚਾਹੁੰਦੇ ਹਾਂ, ਇਸ ਕਰਕੇ ਅਸੀਂ ਕੋਈ ਵੱਡੀ ਵਾਰਦਾਤ ਕਰਨਾ ਚਾਹੁੰਦੇ ਸੀ ਤੇ ਜਿਸ ਦੇ ਕਰਕੇ ਟ੍ਰੇਨ ਦੇ ਵਿੱਚ ਬੈਠੇ 1500 2000 ਲੋਕਾਂ ਦੀ ਜਾਨ ਜਿਹੜੀ ਇਹਨਾਂ ਨੇ ਖਤਰੇ ਦੇ ਵਿੱਚ ਪਾ ਦਿੱਤੀ। ਸੋ ਇਹਨਾਂ ਦੇ ਦਿਮਾਗ ਨੂੰ, ਇਹਨਾਂ ਦੇ ਨਸ਼ੇ ਦੇ ਵਿੱਚ ਹੋਏ ਅੰਨ੍ਹਿਆਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਮੈਂਟ ਕਰਕੇ ਆਪਣੀ ਪ੍ਰਤੀਕਿਰਿਆ ਜ਼ਰੂਰ ਦੱਸਣਾ।